Mohkampura ਤੇ ਆਸ-ਪਾਸ ਦੇ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਨਸ਼ਾ ਵੇਚਣ ਦੀਆਂ ਧਮਕੀਆਂ ਦੇ ਕੇ ਅਤੇ ਉਸ ਤੋਂ ਬਾਅਦ ਵਸੂਲੀ ਕਰਨ ਦੇ ਦੋਸ਼ ਵਿੱਚ ਪੁਲਿਸ ਪੀਸੀਆਰ ਵਿੱਚ ਤਾਇਨਾਤ ਦੋ ਪੁਲਿਸ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫੜੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਤੋਂ ਬਾਅਦ ਸੀਆਈਏ ਸਟਾਫ ਦੀ ਪੁਲਿਸ ਨੇ ਦੋਸ਼ੀ ਪੁਲਿਸ ਕਰਮਚਾਰੀਆਂ ਦੀ ਸਹਾਇਤਾ ਕਰਨ ਵਾਲੇ ਠੇਕੇਦਾਰ ਅਤੇ ਇੱਕ ਕਰਿੰਦੇ ਨੂੰ ਵੀ ਕਾਬੂ ਕੀਤਾ ਹੈ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਡੀਸੀਪੀ ਮੁਖਵਿੰਦਰ ਸਿੰਘ, ਏਸੀਪੀ ਪਲਵਿੰਦਰ ਸਿੰਘ ਮੌਕੇ ਤੇ ਪਹੁੰਚੇ। ਜਿਸ ਸਮੇਂ ਇਹ ਪੁਲਿਸ ਮੁਲਾਜ਼ਮ ਲੋਕਾਂ ਤੋਂ ਵਸੂਲੀ ਕਰਨ ਲਈ ਪਹੁੰਚੇ ਸਨ ਤਾਂ ਸਥਾਨਕ ਲੋਕਾਂ ਨੇ ਇਹਨਾਂ ਨੂੰ ਘੇਰ ਲਿਆ ਅਤੇ ਇਹਨਾਂ ਦੀ ਵੀਡੀਓ ਵੀ ਸਥਾਨਕ ਲੋਕਾਂ ਵੱਲੋਂ ਬਣਾਈ ਗਈ ਸੀ। ਹਾਲਾਂਕਿ ਦੂਸਰੇ ਪੁਲਿਸ ਮੁਲਾਜ਼ਮ ਦੀ ਕਰਤੂਤ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਕੈਦ ਹੋ ਗਈ ਸੀ। ਇਹ ਸੀਸੀਟੀਵੀ ਫੁਟੇਜ ਵੀ ਪੁਲਿਸ ਦੇ ਹੱਥ ਲੱਗੀ ਹੈ, ਜਿਸ ਵਿੱਚ ਪੀਸੀਆਰ ਕਰਮਚਾਰੀ ਡਰਾਉਂਦਾ ਧਮਕਾਉਂਦਾ ਕੈਮਰੇ ਵਿੱਚ ਕੈਦ ਹੋਇਆ।
ਕੱਲ੍ਹ ਅਸੀਂ ਮਕਬੂਲਪੁਰ ਥਾਣੇ ਦੇ ਪੀਸੀਆਰ ਨੰਬਰ ਬਾਰਾਂ ਦੇ ਦੋ ਮੁਲਾਜ਼ਮ, ਜਿਨ੍ਹਾਂ ਦਾ ਨਾਮ ਨਵਦੀਪ ਸਿੰਘ ਤੇ ਨਵਰੂਪ ਸਿੰਘ ਹੈਗਾ, ਦੋਨੋਂ ਕਾਂਸਟੇਬਲ ਹੈ। ਇਹਨਾਂ ਨੂੰ ਅਸੀਂ ਤੇ ਨਾਲ ਇਹਨਾਂ ਦੇ ਇੱਕ ਪ੍ਰਾਈਵੇਟ ਬੰਦਾ ਨਵਜੋਤ ਇਲੀਅਸ ਬਿੱਲਾ, ਉਹਨੂੰ ਅਰੈਸਟ ਕੀਤਾ ਹੈਗਾ। ਇਹ ਬੇਸਿਕਲੀ ਨਸ਼ਾ ਨਹੀਂ ਸੀ ਵੇਚਦੇ। ਇਹ ਜਿਹੜੇ ਥੋੜ੍ਹੇ ਬਹੁਤੇ ਨਸ਼ਾ ਲੈ ਕੇ ਏਰੀਏ 'ਚ ਇਹਨਾਂ ਨੂੰ ਪਤਾ ਲੱਗਦਾ ਸੀਗਾ, ਉਹ ਬਿੱਲਾ ਜਿਹੜਾ ਹੈਗਾ ਉਹ ਪਹਿਲਾਂ ਗਾਈਡ ਕਰ ਦਿੰਦਾ ਸੀ। ਜਦੋਂ ਇਹਨਾਂ ਦੇ ਕੋਲ ਆਉਣ ਲੱਗਦੇ ਸੀ ਵੀ ਆਹ ਬੰਦਾ ਵੀ ਨਸ਼ਾ ਕਰਦਾ, ਉਹਨੂੰ ਇਹ ਘੇਰ ਲੈਂਦੇ ਸੀ। ਘੇਰ ਕੇ ਉਹਨੂੰ ਨਾਰਕੋਟਿਕ ਸਟਾਫ ਦੇ ਮੁਲਾਜ਼ਮ ਦੱਸ ਕੇ ਤੇ ਉਹਨੂੰ ਫਿਰ ਇਹ ਘੇਰ ਕੇ ਉਹਦੇ ਕੋਲ ਪੈਸੇ ਲੈਂਦੇ ਸੀਗੇ ਵੀ ਨਹੀਂ ਤੇਰੇ 'ਤੇ ਕੇਸ ਰਜਿਸਟਰ ਕਰਾਂਗੇ, ਨਹੀਂ ਤੇ ਤੂੰ ਸਾਨੂੰ ਪੈਸੇ ਦੇ। ਤਾਂ ਜੇ ਉਹਦੇ ਕੋਲ ਮੋਬਾਈਲ ਹੁੰਦਾ ਸੀ, ਇੱਕ ਕਈ ਵਾਰੀ ਉਹਨਾਂ ਕੋਲ ਇੱਕ ਦਿਨ ਮੋਬਾਈਲ ਰੱਖ ਲੈਂਦੇ ਸੀ, ਅਗਲੇ ਦਿਨ ਉਹਨੂੰ ਪੈਸੇ ਲੈ ਕੇ ਮੋਬਾਈਲ ਵਾਪਸ ਕਰ ਦਿੰਦੇ ਜੇ ਕੋਈ ਪੈਸੇ ਹੈ ਨਹੀਂ ਸੀ। ਇੱਦਾਂ ਹੀ ਇਹਨਾਂ ਨੇ ਇੱਕ ਸੁਨਿਆਰਾ ਹੈਗਾ, ਜੇ ਸੁਨਿਆਰਾ ਸਾਡੇ ਕੋਲ ਆਇਡੈਂਟੀਫਾਈ ਨਹੀਂ ਹੋਇਆ, ਪਰ ਅਸੀਂ ਉਹਦੀ ਅੱਜ ਜਿਹੜੀ ਹੈਗੀ ਆ ਨਾਰਕੋਟਿਕ ਸਟਾਫ ਦੇ ਏਐਸਆਈ ਲਖਵਿੰਦਰ ਸਿੰਘ ਨੇ ਉਹਦੀ ਰਿਕਵਰੀ ਵੀ ਕਰ ਲਈ ਹੈ। ਉਹਦੇ 'ਚ ਕੁਛ ਮੁੰਦਰੀਆਂ ਅਤੇ ਕੋਈ ਚਾਂਦੀ ਦੇ ਇੱਕ ਦੋ ਕੜੇ ਹੈਗੇ ਆ, ਹੋਰ ਜਿਹੜਾ ਵੀ ਸਮਾਨ ਸੀ ਉਹ ਅਸੀਂ ਲੈ ਲਿਆ ਹੈਗਾ। ਹੁਣ ਜਿਹੜੀ ਅਸੀਂ ਉਹਨਾਂ ਦੇ ਮੋਬਾਈਲ 'ਚ ਫੁਟੇਜ ਦੇ ਆਧਾਰ ਦੇ ਉੱਤੇ ਇਹ ਉਹ ਬੰਦੇ ਨੂੰ, ਮਦਈਆਂ ਨੂੰ ਬੁਲਾ ਕੇ ਅਸੀਂ ਸ਼ਾਮਲ ਕਰਾਂਗੇ। ਅਜੇ ਤੱਕ ਜਿਹੜਾ ਸਾਨੂੰ ਬਾਰਾਂ ਦਸ ਬਾਰਾਂ ਵਾਰਦਾਤਾਂ ਦਾ ਪਤਾ ਲੱਗਿਆ, ਇਹਨਾਂ ਨੇ ਇੱਦਾਂ ਦੀਆਂ ਵਾਰਦਾਤਾਂ ਕੀਤੀਆਂ ਨੇ ਅਤੇ ਹੋਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਉਂਕਿ ਇਹ ਜ਼ਿਆਦਾ ਜਿਹੜੀਆਂ ਇਹਨਾਂ ਨੇ ਮਕਬੂਲਪੁਰੇ ਦੇ ਏਰੀਏ ਦੇ ਵਿੱਚ, ਜਿੱਥੇ ਇਹਨਾਂ ਦਾ ਪੀਸੀਆਰ ਚੱਲਦਾ ਸੀ, ਐਲਫਾ ਮਾਲ ਦੇ ਸਾਹਮਣੇ ਪ੍ਰੀਤਨਗਰ 'ਚ ਹੀ ਕੀਤੀਆਂ ਨੇ ਅਤੇ ਇੱਕ ਦੋ ਵਾਰਦਾਤ ਇਹਨਾਂ ਦੀ ਮਜੀਠਾ ਰੋਡ 'ਤੇ ਵੀ ਪਤਾ ਲੱਗੀ ਹੈ।
ਸਰ, ਕਿਹੜੀ ਕਿਹੜੀ ਜਗ੍ਹਾ 'ਤੇ ਵਾਰਦਾਤ ਕੀਤੀ ਉਹਨਾਂ ਨੇ? ਸਰ, ਜਿਹੜੇ ਮੁ- ਇਹਨਾਂ 'ਚੋਂ ਤਿੰਨੇ ਮੁਲਾਜ਼ਮ ਹੈ ਕਿ ਜਾਂ?
ਨਹੀਂ, ਦੋ ਮੁਲਾਜ਼ਮ ਨੇ, ਇੱਕ ਪ੍ਰਾਈਵੇਟ ਬੰਦਾ। ਅੱਜ ਅਸੀਂ ਕੱਲ੍ਹ ਇਹਨਾਂ ਦੀ ਅਰੈਸਟ ਪਾਈ ਸੀ ਕਿ ਅੱਜ ਅਸੀਂ ਕੋਰਟ 'ਚ ਫਰਦਰ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਅਤੇ ਉਹਨਾਂ ਦੀ ਜਿਹੜੀ ਇੰਟਰੋਗੇਸ਼ਨ ਕਰਾਂਗੇ। ਇੰਟਰੋਗੇਸ਼ਨ ਦੇ ਆਧਾਰ 'ਤੇ ਜਿੰਨੇ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਉਹ ਸਾਰੀਆਂ ਅਸੀਂ ਟਰੇਸ ਆਊਟ ਕਰਕੇ ਅਤੇ ਇਹਨਾਂ ਦਾ ਚਲਾਨ ਕੋਰਟ 'ਚ ਪੇਸ਼ ਕਰਾਂਗੇ।
ਇੱਕ ਪਾਸੇ Punjab ਪੁਲਿਸ ਦੇ ਕੁਝ ਅਜਿਹੇ ਜਵਾਨ ਨੇ ਜੋ ਦੀਨ ਦੁਖੀਆਂ ਦੀ ਸਹਾਇਤਾ ਕਰਕੇ ਪੁਲਿਸ ਦਾ ਨਾਮ ਰੌਸ਼ਨ ਕਰ ਰਹੇ ਨੇ, ਪਰ ਦੂਜੇ ਪਾਸੇ ਅਜਿਹੇ ਮੁਲਾਜ਼ਮ ਵੀ ਨੇ ਜੋ ਕੁਝ ਪੈਸਿਆਂ ਦੇ ਲਾਲਚ ਵਿੱਚ Punjab ਵਿੱਚ ਨਸ਼ੇ ਦੇ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।